wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਬਲਪ੍ਰੀਤ ਕੌਰ। ਪ੍ਰਤਾਪ ਸਿੰਘ ਬਾਜਵਾ, ਜੋ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਨੇਤਾ ਨੇ, ਤੁਹਾਨੂੰ ਦੱਸ ਦਿੰਦੇ ਹਾਂ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਜਿਸ ਦੇ ਉੱਤੇ ਆਮ ਆਦਮੀ ਪਾਰਟੀ ਦੇ ਨੇਤਾ ਨੀਲ ਗਰਗ ਦੇ ਵੱਲੋਂ ਉਹਨਾਂ ਨੂੰ ਜਵਾਬ ਦਿੱਤਾ ਗਿਆ। ਤਾਂ ਨੀਲ ਗਰਗ ਕਹਿੰਦੇ ਰਹੇ ਕਿ ਬਾਜਵਾ ਦਾ ਜਿਹੜਾ ਕਿ BJP ਦੇ ਵਿੱਚ ਜਾਣਾ ਲਗਭਗ ਬਿਲਕੁਲ ਤੈਅ ਹੈ। ਉਹਨਾਂ ਨੇ ਕਿਹਾ ਕਿ ਬੈਂਗਲੁਰੂ ਦੇ ਵਿੱਚ BJP ਜਿਹੜੇ ਕਿ ਵੱਡੇ ਲੀਡਰਾਂ ਦੇ ਨਾਲ ਬਾਜਵਾ ਦਾ ਕਾਫੀ ਜ਼ਿਆਦਾ ਮਿਲਣਾ ਨਜ਼ਰ ਆ ਰਿਹਾ ਤੇ ਰਾਹੁਲ ਗਾਂਧੀ ਪ੍ਰਤਾਪ ਬਾਜਵਾ ਤੇ ਨਜ਼ਰ ਰੱਖਣ, ਇਹ ਗੱਲ ਵੀ ਨੀਲ ਗਰਗ ਦੇ ਵੱਲੋਂ ਕਹੀ ਗਈ ਹੈ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਜਿਹੜੇ ਕਿ BJP ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੁਣ ਸ਼ਾਮਿਲ ਹੋ ਸਕਦੇ ਨੇ, ਇਹ ਗੱਲ ਬਿਲਕੁਲ ਜਿਹੜੀ ਕਿ ਪੱਕੀ ਉਹਨਾਂ ਦੇ ਵੱਲੋਂ ਦੱਸੀ ਜਾ ਰਹੀ ਹੈ ਤੇ BJP ਦੇ ਵਿੱਚ ਆਪਣੀ ਟਿਕਟ ਜਿਹੜੀ ਕਿ ਬਾਜਵਾ ਦੇ ਵੱਲੋਂ ਪੱਕੀ ਕਰ ਲਈ ਗਈ ਹੈ। ਤਾਂ ਉਹ ਸੁਣਦੇ ਆ ਹੋਰ ਅੱਗੇ ਕੀ ਕਹਿੰਦੇ ਨੇ ਨੀਲ ਗਰਗ।
ਪ੍ਰਤਾਪ ਬਾਜਵਾ ਜੀ ਨੇ BJP ਦੀ ਆਪਣੀ ਜਿਹੜੀ ਟਿਕਟ ਆ ਉਹ ਪੱਕੀ ਕਰ ਲਈ ਆ। ਸਾਡੇ ਕੋਲ ਪੱਕੀਆਂ ਖਬਰਾਂ ਨੇ। 12 ਪੌੜੀਆਂ ਤਾਂ ਇਹ ਚੜ੍ਹ ਹੀ ਗਏ ਹੈਗੇ ਆ, ਬਸ ਇੱਕ ਦਰਵਾਜ਼ੇ ਦੀ ਘੰਟੀ ਜਿਹੜੀ ਆ ਉਹ ਮਾਰਨੀ ਹੈ। ਪਿਛਲੇ ਦਿਨੀ ਬਾਜਵਾ ਜੀ ਜਿਹੜੇ ਬੰਗਲੌਰ ਵੀ ਜਾ ਕੇ ਆਏ ਆ ਔਰ BJP ਦੇ ਵੱਡੇ ਵੱਡੇ ਲੀਡਰਾਂ ਨੂੰ ਮਿਲ ਕੇ ਆਏ ਆ, ਆਪਣੀ ਉੱਥੇ ਸੈਟਿੰਗ ਕਰਕੇ ਆਏ ਹੈਗੇ ਆ। ਸੋ ਮੈਂ ਤੇ ਬਲਕਿ ਰਾਹੁਲ ਗਾਂਧੀ ਜੀ ਨੂੰ ਇਹ ਕਹਿਣਾ ਚਾਹੁੰਦਾ, ਨਿਗਾਹ ਰੱਖੋ, ਪ੍ਰਤਾਪ ਸਿੰਘ ਬਾਜਵਾ ਆਲਰੇਡੀ BJP ਦੇ ਵਿੱਚ ਆਪਣੀ ਬੁਕਿੰਗ ਕਰਵਾਈ ਬੈਠੇ ਹੈ, ਟਿਕਟ ਪੱਕੀ ਕਰੀ ਬੈਠੇ ਹੈ, ਬਸ ਕੁਝ ਦਿਨਾਂ ਦੀ ਦੇਰ ਹੈਗੀ ਹੈ ਔਰ ਸਾਡੀ ਇਹ ਖਬਰ ਪੂਰੀ ਪੱਕੀ ਹੈ।